ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਓਲੰਪਿਕਸ ਤੇ ਸਾਡੀ ਖਾਸ ਪੇਸ਼ਕਸ਼ ਰੀਓ ਦਾ ਰਣ 'ਚ ਤੁਹਾਡਾ ਸਵਾਗਤ ਹੈ। ਭਾਰਤੀ ਸਮੇਂ ਅਨੁਸਾਰ ਸ਼ਨੀਵਾਰ ਤੜਕੇ ਹੋਈ ਰੀਓ ਓਲੰਪਿਕਸ ਦੀ ਓਪਨਿੰਗ ਸੈਰੇਮਨੀ ਸ਼ਾਨਦਾਰ ਰਹੀ। ਬੁਲੇਟਿਨ ਦੀ ਸ਼ੁਰੂਆਤ ਰੀਓ ਓਲੰਪਿਕਸ ਦੀ ਇਸ ਓਪਨਿੰਗ ਸੈਰੇਮਨੀ ਤੇ ਸਾਡੀ ਤਿਆਰ ਕੀਤੀ ਇਸ ਰਿਪੋਰਟ ਦੇ ਨਾਲ ਕਰਦੇ ਹਾਂ।
You ready? Let's go! Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Brazil ਦੇ ਮਰਾਕਾਨਾ ਸਟੇਡੀਅਮ 'ਚ ਰੰਗਾਰੰਗ ਉਦਘਾਟਨ ਸਮਾਰੋਹ ਦੇ ਨਾਲ ਰੀਓ ਓਲੰਪਿਕਸ ਦੀ ਸ਼ੁਰੂਆਤ ਹੋਈ। ਉਦਘਾਟਨ ਸਮਾਰੋਹ 'ਚ ਬ੍ਰਾਜ਼ੀਲ ਨੇ ਆਪਣੇ ਵਿਰਸੇ ਅਤੇ ਇਤਿਹਾਸ ਦੀ ਝਲਕ ਪੇਸ਼ ਕੀਤੀ। ਰੌਸ਼ਨੀ, ਸੰਗੀਤ ਅਤੇ ਡਾਂਸ ਦੇ ਜ਼ਰੀਏ ਬ੍ਰਾਜ਼ੀਲ ਦੀ ਰੰਗਾਰੰਗ ਸੰਸਕ੍ਰਿਤੀ ਨੂੰ ਦਰਸਾਇਆ ਗਿਆ ਅਤੇ ਜਸ਼ਨ ਮਨਾਇਆ ਗਿਆ। ਦੁਨੀਆ ਦੇ 200 ਤੋਂ ਵੱਧ ਦੇਸ਼ਾਂ ਦੇ ਐਥਲੀਟਾਂ ਨੇ 75,000 ਦਰਸ਼ਕਾਂ ਸਾਹਮਣੇ ਮਾਰਚ ਪਾਸਟ ਕੀਤਾ। ਖੇਡਾਂ ਦੇ ਮਹਾਕੁੰਭ 'ਚ ਕੁੱਲ 206 ਦੇਸ਼ਾਂ ਦੀਆਂ ਟੀਮਾਂ 28 ਖੇਡਾਂ 'ਚ ਆਪਣਾ ਦਮ ਅਜ਼ਮਾਉਣ ਲਈ ਬ੍ਰਾਜ਼ੀਲ ਪਹੁੰਚੀਆਂ ਨੇ। ਇਨ੍ਹਾਂ ਖੇਡਾਂ ਅਤੇ ਖਿਡਾਰੀਆਂ ਤੇ ਵਿਸ਼ਵ ਦੇ ਕਰੋੜਾਂ ਦਰਸ਼ਕਾਂ ਦੀਆਂ ਨਜ਼ਰਾਂ ਟਿਕੀਆਂ ਹਨ। ਹਾਲਾਂਕਿ ਓਲੰਪਿਕਸ ਦੀ ਸ਼ੁਰੂਆਤ ਤੋਂ ਪਹਿਲਾਂ ਰੂਸੀ ਡੋਪਿੰਗ ਵਿਵਾਦ, ਜ਼ੀਕਾ ਵਾਇਰਸ, ਸ਼ਹਿਰਾਂ ਦੀ ਸੁਰੱਖਿਆ, ਤਿਆਰੀ ਅਤੇ ਮੇਜ਼ਬਾਨੀ ਨਾਲ ਜੁੜੇ ਕਈ ਮੁੱਦੇ ਖਬਰਾਂ 'ਚ ਰਹੇ, ਪਰ ਓਪਨਿੰਗ ਦੇ ਧਮਾਕੇ ਦੇ ਨਾਲ ਇਹ ਸਭ ਵਿਵਾਦ ਫਿੱਕੇ ਪੈ ਗਏ। ਇਹ ਪਹਿਲਾ ਮੌਕਾ ਹੈ ਜਦ ਕਿਸੇ ਦੱਖਣੀ ਅਮਰੀਕੀ ਦੇਸ਼ 'ਚ ਓਲੰਪਿਕ ਕਰਵਾਏ ਜਾ ਰਹੇ ਨੇ। ਓਪਨਿੰਗ ਸੈਰੇਮਨੀ ਦੌਰਾਨ ਰੰਗਾਰੰਗ ਪ੍ਰੋਗਰਾਮ ਕਰਵਾਏ ਗਏ ਅਤੇ ਇਹ ਸਭ ਭਾਰਤੀ ਸਮੇਂ ਅਨੁਸਾਰ ਸਵੇਰੇ 4 ਵਜੇ ਸ਼ੁਰੂ ਹੋਇਆ। ਭਾਰਤ ਵੱਲੋਂ ਪਰੇਡ 'ਚ ਸਾਲ 2008 ਦੇ ਬੀਜਿੰਗ ਓਲੰਪਿਕ ਦੇ ਗੋਲਡ ਮੈਡਲ ਜੇਤੂ ਅਭਿਨਵ ਬਿੰਦਰਾ ਨੇ ਭਾਰਤੀ ਦਲ ਨੂੰ ਲੀਡ ਕੀਤਾ। ਤਿਰੰਗਾ ਚੁੱਕ ਅਭਿਨਵ ਬਿੰਦਰਾ ਸਭ ਤੋਂ ਅੱਗੇ ਆ ਰਹੇ ਸਨ ਅਤੇ ਉਹਨਾਂ ਦੇ ਪਿੱਛੇ ਆ ਰਿਹਾ ਸੀ ਪੂਰਾ ਭਾਰਤੀ ਦਲ। ਇਸ ਵਾਰ ਓਲੰਪਿਕਸ 'ਚ ਭਾਰਤ ਦੇ 119 ਖਿਡਾਰੀ ਹਿੱਸਾ ਲੈਂਦੇ ਨਜ਼ਰ ਆਉਣਗੇ। ਇਹ ਭਾਰਤ ਦਾ ਓਲੰਪਿਕ ਪਹੁੰਚਿਆ ਹੁਣ ਤੱਕ ਦਾ ਸਭ ਤੋਂ ਵੱਡਾ ਦਲ ਹੈ। ਇਸ ਉਦਘਾਟਨ ਸਮਾਰੋਹ 'ਚ ਭਾਰਤੀ ਪੁਰਸ਼ ਹਾਕੀ ਖਿਡਾਰੀਆਂ ਅਤੇ ਤੀਰੰਦਾਜ਼ੀ ਟੀਮ ਨੇ ਹਿੱਸਾ ਨਹੀਂ ਲਿਆ। ਰੀਓ ਦੇ ਮਸ਼ਹੂਰ ਸਾਂਬਾ ਡਾਂਸ ਨਾਲ ਬ੍ਰਾਜ਼ੀਲ ਦੇ ਇਤਿਹਾਸਕ ਵਿਰਸੇ ਨੂੰ ਦਰਸਾਉਂਦੇ ਹੋਏ 31ਵੇਂ ਓਲੰਪਿਕ ਖੇਡਾਂ ਦੀ ਸ਼ੁਰੂਆਤ ਹੋਈ। ਇਸ ਦੌਰਾਨ ਰੰਗਾਰੰਗ ਪ੍ਰੋਗਰਾਮ ਜ਼ਰੀਏ ਦੁਨੀਆ ਦੇ ਸਭ ਤੋਂ ਵੱਡੇ ਸੰਕਟ ਗਲੋਬਲ ਵਾਰਮਿੰਗ ਬਾਰੇ ਵੀ ਸੰਦੇਸ਼ ਦਿੱਤਾ ਗਿਆ। ਸ਼ਾਨਦਾਰ ਸਮਾਰੋਹ 'ਚ ਬ੍ਰਾਜ਼ੀਲ ਦੇ ਕਲਾਕਾਰਾਂ ਨੇ ਮਿਊਜ਼ਿਕ, 3D imaging ਅਤੇ ਲੇਜ਼ਰ ਤਕਨੀਕ ਜ਼ਰੀਏ ਅਲੱਗ-ਅਲੱਗ ਅੰਦਾਜ਼ 'ਚ ਦਰਸ਼ਕਾਂ ਨੂੰ ਪ੍ਰਭਾਵਿਤ ਕੀਤਾ।
ਸਮਾਰੋਹ 'ਚ ਲਗਭਗ 6000 ਵੋਲੰਟੀਅਰਸ ਨੇ ਹਿੱਸਾ ਲਿਆ। ਰੀਓ ਓਲੰਪਿਕ ਦੇ ਮਾਰਚ ਪਾਸਟ 'ਚ ਗ੍ਰੀਸ ਨੇ ਸਭ ਤੋਂ ਪਹਿਲਾਂ ਐਂਟਰੀ ਕੀਤੀ। ਭਾਰਤ ਨੇ 95ਵੇਂ ਨੰਬਰ ਤੇ ਐਂਟਰੀ ਕੀਤੀ। ਖਾਸ ਗੱਲ ਇਹ ਸੀ ਕਿ ਸੀਰੀਆ ਅਤੇ ਅਫਗਾਨਿਸਤਾਨ ਨੂੰ ਮਾਰਚ ਪਾਸਟ ਕਰਦੇ ਹੋਏ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਸਮਾਰੋਹ ਦੇ ਅੰਤ ਵੱਲ ਦਮਦਾਰ ਆਤਿਸ਼ਬਾਜ਼ੀ ਹੋਈ। ਆਤਿਸ਼ਬਾਜ਼ੀ ਅਜਿਹੀ ਸੀ ਕਿ ਪੂਰਾ ਰੀਓ ਜਗਮਗਾ ਉੱਠਿਆ ਅਤੇ ਦਰਸ਼ਕ ਹੈਰਾਨ ਰਹਿ ਗਏ। ਉਮੀਦ ਇਹੀ ਹੈ ਕਿ ਉਦਘਾਟਨ ਸਮਾਰੋਹ ਵਾਂਗ ਓਲੰਪਿਕਸ ਵੀ ਧਮਾਕੇਦਾਰ ਰਹਿਣ। ਓਪਨਿੰਗ ਤਾਂ ਦਮਦਾਰ ਰਹੀ, ਪਰ ਹੁਣ ਸਮਾਂ ਆ ਗਿਆ ਹੈ ਮੈਡਲ ਦੀ ਓਪਨਿੰਗ ਦਾ। ਅੱਜ ਜੀਤੂ ਰਾਏ ਸ਼ੂਟਿੰਗ ਦੀ ਖੇਡ 'ਚ ਭਾਰਤ ਲਈ ਪਹਿਲਾ ਮੈਡਲ ਜਿੱਤਣ ਦੀ ਕੋਸ਼ਿਸ਼ ਕਰਨਗੇ। 10 ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਜੀਤੂ ਰਾਏ ਭਾਰਤ ਦੀ ਦਾਅਵੇਦਾਰੀ ਪੇਸ਼ ਕਰਦੇ ਨਜ਼ਰ ਆਉਣਗੇ।
You ready? Let's go. Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Bharatiya Olympic Dal ਅਤੇ ਭਾਰਤੀ ਦਰਸ਼ਕ ਸ਼ਨੀਵਾਰ ਦੇ ਦਿਨ ਰੀਓ ਓਲੰਪਿਕ 'ਚ ਪਹਿਲਾ ਤਗਮਾ ਜਿੱਤਣ ਦੀ ਆਸ ਲਗਾ ਕੇ ਬੈਠੇ ਹੋਣਗੇ। ਇਹ ਤਗਮਾ ਦੇਸ਼ ਦੀ ਝੋਲੀ 'ਚ ਸ਼ੂਟਰ ਜੀਤੂ ਰਾਏ ਪਾ ਸਕਦਾ ਹੈ। ਜੀਤੂ ਰਾਏ 10 ਮੀਟਰ ਏਅਰ ਪਿਸਟਲ ਇਵੈਂਟ 'ਚ ਭਾਰਤ ਦੀ ਦਾਅਵੇਦਾਰੀ ਪੇਸ਼ ਕਰਦਾ ਨਜ਼ਰ ਆਏਗਾ। 29 ਸਾਲਾਂ ਦੇ ਜੀਤੂ ਰਾਏ ਜਦ ਓਲੰਪਿਕ ਸ਼ੂਟਿੰਗ ਸੈਂਟਰ 'ਚ ਆਪਣੀ ਪਸੰਦੀਦਾ 10 ਮੀਟਰ ਏਅਰ ਪਿਸਟਲ ਇਵੈਂਟ 'ਚ ਨਿਸ਼ਾਨਾ ਲਗਾਉਣ ਲਈ ਪਿਸਟਲ ਚੁੱਕਣਗੇ ਤਾਂ ਪੂਰਾ ਦੇਸ਼ ਉਹਨਾਂ ਨੂੰ ਚੀਅਰ ਕਰ ਰਿਹਾ ਹੋਵੇਗਾ। ਸ਼ੂਟਿੰਗ 'ਚ ਭਾਰਤ ਨੂੰ ਲਗਾਤਾਰ ਸਾਲ 2004 ਦੇ ਓਲੰਪਿਕਸ ਤੋਂ ਤਗਮੇ ਮਿਲ ਰਹੇ ਨੇ। ਪਹਿਲਾਂ ਰਾਜਵਰਧਨ ਸਿੰਘ ਰਾਠੌੜ, ਫਿਰ ਅਭਿਨਵ ਬਿੰਦਰਾ ਅਤੇ ਫਿਰ ਗਗਨ ਨਾਰੰਗ ਅਤੇ ਵਿਜੈ ਕੁਮਾਰ ਨੇ ਤਗਮੇ ਜਿੱਤੇ। ਪਰ ਇਸ ਵਾਰ ਓਲੰਪਿਕਸ 'ਚ 29 ਸਾਲ ਦੇ ਜੀਤੂ ਰਾਏ ਤੋਂ ਤਗਮੇ ਦੀ ਸਭ ਤੋਂ ਵੱਧ ਆਸ ਹੈ। ਜੀਤੂ ਫਿਲਹਾਲ ਵਿਸ਼ਵ ਰੈਂਕਿੰਗ 'ਚ ਨੰਬਰ 2 ਤੇ ਹਨ ਅਤੇ ਹੁਣ ਇਹ ਸ਼ੂਟਰ ਗੋਲਡ ਤੇ ਨਿਸ਼ਾਨਾ ਲਗਾਉਣ ਲਈ ਤਿਆਰ ਹੈ। ਜੀਤੂ ਰਾਏ ਓਲੰਪਿਕਸ 'ਚ 50 ਮੀਟਰ ਏਅਰ ਪਿਸਟਲ ਅਤੇ 10 ਮੀਟਰ ਏਅਰ ਪਿਸਟਲ ਇਵੈਂਟ 'ਚ ਹਿੱਸਾ ਲੈਂਦੇ ਨਜ਼ਰ ਆਉਣਗੇ। ਪਿਛਲੇ 2 ਸਾਲਾਂ 'ਚ ਜੀਤੂ ਕਾਮਨਵੈਲਥ ਅਤੇ ਏਸ਼ੀਆਈ ਖੇਡਾਂ ਦੇ ਗੋਲਡ ਮੈਡਲ ਹਾਸਲ ਕਰ ਚੁੱਕੇ ਨੇ ਅਤੇ ਹੁਣ ਉਹਨਾਂ ਤੋਂ ਵਿਸ਼ਵ ਦੇ ਸਭ ਤੋਂ ਵੱਡੇ ਖੇਡ ਮਹਾਕੁੰਭ 'ਚ ਮੈਡਲ ਜਿੱਤਣ ਦੀ ਆਸ ਹੈ।
ਭਾਰਤੀ ਹਾਕੀ ਟੀਮ ਲੰਡਨ ਓਲੰਪਿਕਸ 'ਚ ਇੱਕ ਵੀ ਮੈਚ ਜਿੱਤਣ 'ਚ ਨਾਕਾਮ ਰਹੀ ਸੀ, ਪਰ ਇਸ ਵਾਰ ਭਾਰਤੀ ਹਾਕੀ ਟੀਮ ਤੋਂ ਸਿਰਫ ਮੈਚ ਨਹੀਂ ਬਲਕਿ ਮੈਡਲ ਜਿੱਤਣ ਦੀ ਆਸ ਹੈ। ਭਾਰਤੀ ਹਾਕੀ ਟੀਮ ਰੀਓ ਓਲੰਪਿਕਸ 'ਚ ਆਪਣਾ ਅਭਿਆਨ ਆਇਰਲੈਂਡ ਖਿਲਾਫ ਮੁਕਾਬਲੇ ਨਾਲ ਸ਼ੁਰੂ ਕਰੇਗੀ।
You ready? Let's go! Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Final in the Hero Hockey World League. Great Britain. Sam Ward waiting at the first battery. They go to the second to Sloan. Sreejesh saves. Came off the back stick of
Bharati hockey team ਅੱਜ ਤੋਂ ਰੀਓ 'ਚ ਆਪਣਾ ਅਭਿਆਨ ਸ਼ੁਰੂ ਕਰਨ ਜਾ ਰਹੀ ਹੈ। ਟੀਮ ਇੰਡੀਆ ਇਸ ਵਾਰ ਲਾਜਵਾਬ ਫਾਰਮ 'ਚ ਹੈ ਅਤੇ ਚੈਂਪੀਅਨਸ ਟਰਾਫੀ ਅਤੇ ਹੋਰ ਕਈ ਮੈਚਾਂ 'ਚ ਧਮਾਕਾ ਕਰਨ ਤੋਂ ਬਾਅਦ ਹੁਣ ਹਾਕੀ ਟੀਮ ਓਲੰਪਿਕ 'ਚ ਧਮਾਲ ਮਚਾਉਣ ਲਈ ਤਿਆਰ ਹੈ।
He sweeps it low and it goes underneath Gibson. India have the lead. Look at the crowd go crazy.
ਭਾਰਤੀ ਪੁਰਸ਼ ਹਾਕੀ ਟੀਮ ਸ਼ਨੀਵਾਰ ਨੂੰ ਓਲੰਪਿਕਸ 'ਚ ਆਪਣਾ ਪਹਿਲਾ ਮੈਚ ਖੇਡਦੀ ਨਜ਼ਰ ਆਏਗੀ। ਟੀਮ ਇੰਡੀਆ ਦੀ ਟੱਕਰ ਹੋਵੇਗੀ ਆਇਰਲੈਂਡ ਖਿਲਾਫ ਅਤੇ ਇਸ ਮੈਚ 'ਚ ਭਾਰਤੀ ਟੀਮ ਨੂੰ ਜਿੱਤ ਦਾ ਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ ਹੈ। ਟੀਮ ਇੰਡੀਆ ਨੇ ਰੀਓ ਓਲੰਪਿਕਸ ਲਈ ਤਜਰਬੇਕਾਰ ਖਿਡਾਰੀਆਂ ਤੇ ਦਾਅ ਖੇਡਿਆ। ਓਲੰਪਿਕ ਤੋਂ ਠੀਕ ਪਹਿਲਾਂ ਸਰਦਾਰ ਸਿੰਘ ਦੀ ਜਗ੍ਹਾ PR Sreejesh ਨੂੰ ਕਪਤਾਨ ਬਣਾਇਆ ਗਿਆ। ਸ਼੍ਰੀਜੇਸ਼ ਦੀ ਕਪਤਾਨੀ ਅਤੇ ਤਜਰਬੇਕਾਰ ਖਿਡਾਰੀਆਂ ਦੇ ਅਟੈਕ ਨਾਲ ਟੀਮ ਇੰਡੀਆ ਨੂੰ ਫਾਇਦਾ ਹੋ ਸਕਦਾ ਹੈ। ਹਾਲਾਂਕਿ ਭਾਰਤੀ ਟੀਮ ਨੇ ਓਲੰਪਿਕਸ ਤੋਂ ਠੀਕ ਪਹਿਲਾਂ ਸਪੇਨ ਖਿਲਾਫ ਖੇਡੇ ਦੋ ਮੈਚਾਂ 'ਚ ਹਾਰ ਦਾ ਸਵਾਦ ਚੱਖਿਆ ਸੀ। ਇਸੇ ਕਾਰਨ ਭਾਰਤੀ ਟੀਮ ਨੂੰ ਆਇਰਲੈਂਡ ਖਿਲਾਫ ਬੇਹੱਦ ਸੂਝ-ਬੂਝ ਨਾਲ ਕੰਮ ਲੈਣਾ ਪਏਗਾ। ਹਾਕੀ ਦੇ ਦਿੱਗਜਾਂ ਦਾ ਮੰਨਣਾ ਹੈ ਕਿ ਇਸ ਖੇਡ 'ਚ ਵਿਨਿੰਗ ਸਟਾਰਟ ਬੇਹੱਦ ਜ਼ਰੂਰੀ ਹੈ ਅਤੇ ਜੇਕਰ ਗਰੁੱਪ ਬੀ ਦੇ ਮੈਚ 'ਚ ਅੱਜ ਭਾਰਤੀ ਟੀਮ ਜੇਤੂ ਸ਼ੁਰੂਆਤ ਕਰਦੀ ਹੈ ਤਾਂ ਟੀਮ ਇੰਡੀਆ ਲਈ ਆਉਣ ਵਾਲੇ ਮੁਕਾਬਲੇ ਜਿੱਤਣਾ ਆਸਾਨ ਹੋ ਸਕਦਾ ਹੈ।
Continues his run. Tries an aerial pass over the top. Talvinder's chance to be a hero.
Bharat ਨੂੰ ਜਿੱਤ ਲਈ SV Sunil, Ramandeep Singh ਅਤੇ ਆਕਾਸ਼ਦੀਪ ਸਿੰਘ ਦੀ ਅਟੈਕਿੰਗ ਤਿਕੜੀ ਨੂੰ ਦਮਦਾਰ ਖੇਡ ਵਿਖਾਉਣ ਦੀ ਲੋੜ ਹੋਵੇਗੀ।
Finish that was
Olympic ਸ਼ੁਰੂ ਹੋਣ ਤੋਂ ਠੀਕ ਪਹਿਲਾਂ ਭਾਰਤੀ ਟੀਮ ਨੂੰ ਰੈਂਕਿੰਗ 'ਚ ਵੀ ਫਾਇਦਾ ਹੋਇਆ ਸੀ। ਫਿਲਹਾਲ ਭਾਰਤੀ ਟੀਮ ਰੈਂਕਿੰਗ 'ਚ ਪੰਜਵੇਂ ਸਥਾਨ ਤੇ ਹੈ ਅਤੇ ਉਮੀਦ ਇਹੀ ਹੈ ਕਿ ਬੁਲੰਦ ਹੌਸਲੇ ਵਾਲੀ ਭਾਰਤੀ ਹਾਕੀ ਟੀਮ ਓਲੰਪਿਕਸ 'ਚ ਜੇਤੂ ਸ਼ੁਰੂਆਤ ਕਰੇ।
And Great Britain have been eliminated.
ਨਾਲ ਹੀ ਇਹ ਵੀ ਭੁੱਲਿਆ ਨਹੀਂ ਜਾ ਸਕਦਾ ਕਿ ਲੰਡਨ ਓਲੰਪਿਕਸ ਵਿੱਚ ਭਾਰਤੀ ਹਾਕੀ ਟੀਮ ਇੱਕ ਵੀ ਮੁਕਾਬਲਾ ਜਿੱਤਣ 'ਚ ਨਾਕਾਮ ਰਹੀ ਸੀ ਅਤੇ ਉਮੀਦ ਇਹੀ ਹੈ ਕਿ ਭਾਰਤੀ ਟੀਮ ਲੰਡਨ ਓਲੰਪਿਕਸ 'ਚ ਕੀਤਾ ਆਪਣਾ ਕਾਰਨਾਮਾ ਰੀਓ ਓਲੰਪਿਕਸ 'ਚ ਘੱਟੋ-ਘੱਟ ਨਾ ਦੁਹਰਾਏ।
The defense, he accelerated, beat the goalkeeper in the run. He didn't rush.
ਅੱਜ ਟੈਨਿਸ 'ਚ ਭਾਰਤ ਲਈ ਵੱਡਾ ਦਿਨ ਹੈ। ਪੇਸ ਅਤੇ ਬੋਪੰਨਾ ਦੀ ਜੋੜੀ ਦੇ ਨਾਲ-ਨਾਲ ਸਾਨੀਆ ਮਿਰਜ਼ਾ ਵੀ ਕੋਰਟ ਤੇ ਆਪਣਾ ਜਲਵਾ ਵਿਖਾਉਣ ਲਈ ਤਿਆਰ ਹੈ।
You ready? Let's go. Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Tennis ਦੀ ਖੇਡ 'ਚ ਅੱਜ ਭਾਰਤ ਨੂੰ ਰੀਓ 'ਚ ਜੇਤੂ ਆਗਾਜ਼ ਦੀ ਉਮੀਦ ਹੈ। ਅੱਜ ਭਾਰਤ ਦੇ ਤਿੰਨ ਦਿੱਗਜ ਮੈਦਾਨ 'ਚ ਆਪਣਾ ਦਮ ਆਜ਼ਮਾਉਂਦੇ ਨਜ਼ਰ ਆਉਣਗੇ। ਇੱਕ ਪਾਸੇ ਪੁਰਸ਼ਾਂ ਦੇ ਡਬਲਜ਼ ਮੁਕਾਬਲੇ 'ਚ ਲੀਐਂਡਰ ਪੇਸ ਅਤੇ ਰੋਹਨ ਬੋਪੰਨਾ ਟੱਕਰ ਲੈਂਦੇ ਨਜ਼ਰ ਆਉਣਗੇ ਅਤੇ ਦੂਜੇ ਪਾਸੇ ਮਹਿਲਾ ਡਬਲਜ਼ ਮੁਕਾਬਲੇ 'ਚ ਸਾਨੀਆ ਮਿਰਜ਼ਾ ਅਤੇ ਪ੍ਰਾਰਥਨਾ ਥੰਬੋਰੇ ਭਾਰਤ ਦੀ ਦਾਅਵੇਦਾਰੀ ਪੇਸ਼ ਕਰਦੀਆਂ ਨਜ਼ਰ ਆਉਣਗੀਆਂ। ਪੇਸ ਅਤੇ ਬੋਪੰਨਾ ਦੀ ਜੋੜੀ ਓਲੰਪਿਕਸ ਤੋਂ ਪਹਿਲਾਂ ਹੀ ਸੁਰਖੀਆਂ 'ਚ ਆ ਗਈ ਸੀ। ਇਸ ਦਾ ਕਾਰਨ ਸੀ ਰੋਹਨ ਬੋਪੰਨਾ ਦੀ ਪੇਸ ਖਿਲਾਫ ਜੋੜੀ ਨਾ ਬਣਾਉਣ ਲਈ ਪੇਸ਼ ਕੀਤੀ ਅਰਜ਼ੀ। ਹਾਲਾਂਕਿ AITA ਨੇ ਬੋਪੰਨਾ ਦੀ ਅਰਜ਼ੀ ਨਹੀਂ ਮੰਨੀ ਅਤੇ ਪੇਸ ਨੂੰ ਹੀ ਬੋਪੰਨਾ ਦਾ ਜੋੜੀਦਾਰ ਬਣਾ ਕੇ ਰੀਓ ਭੇਜਿਆ ਗਿਆ। ਅੱਜ ਪੇਸ ਅਤੇ ਬੋਪੰਨਾ ਦਾ ਮੁਕਾਬਲਾ ਪੋਲੈਂਡ ਦੇ ਮਾਰਸੀਲੇ ਮੈਟਕੌਸਕੀ ਅਤੇ ਲੁਕਾਸ ਕਿਊਬੋਟ ਖਿਲਾਫ ਹੋਵੇਗਾ। ਇਹ ਮੈਚ ਭਾਰਤੀ ਸਮੇਂ ਅਨੁਸਾਰ ਸ਼ਾਮ 7:30 ਵਜੇ ਖੇਡਿਆ ਜਾਏਗਾ। ਸਾਨੀਆ ਮਿਰਜ਼ਾ ਅਤੇ ਪ੍ਰਾਰਥਨਾ ਥਾਂਬੋਰੇ ਦੀ ਟੱਕਰ ਭਾਰਤੀ ਸਮੇਂ ਅਨੁਸਾਰ ਐਤਵਾਰ ਤੜਕੇ 1:30 ਵਜੇ ਹੋਵੇਗੀ। ਭਾਰਤੀ ਮਹਿਲਾ ਜੋੜੀ ਦੀ ਟੱਕਰ ਚੀਨ ਦੀ ਜੋੜੀ ਖਿਲਾਫ ਹੋਵੇਗੀ। ਇਸ ਮੈਚ 'ਚ ਭਾਰਤ ਦੀ ਜਿੱਤ ਦਾ ਦਾਰੋਮਦਾਰ ਸਾਨੀਆ ਤੇ ਹੋਵੇਗਾ। ਤਜਰਬੇ ਅਤੇ ਫਾਰਮ 'ਚ ਸਾਨੀਆ ਦੇ ਮੁਕਾਬਲੇ ਪ੍ਰਾਰਥਨਾ ਅਜੇ ਕਾਫੀ ਪਿੱਛੇ ਹੈ ਅਤੇ ਇਸੇ ਕਾਰਨ ਇਹ ਮੈਚ ਜਿੱਤਣ ਲਈ ਸਾਨੀਆ ਨੂੰ ਧਮਾਕਾ ਕਰਨ ਦੀ ਲੋੜ ਹੋਵੇਗੀ।
Disbelief from Ertzer, the biggest win by a country mile in her young career.
Michael Phelps, ਇਹ ਨਾਮ ਹੈ ਓਲੰਪਿਕਸ ਦੇ ਮੋਸਟ ਡੈਕੋਰੇਟਿਡ ਐਥਲੀਟ ਦਾ ਅਤੇ ਇਸ ਵਾਰ ਦੇ ਓਲੰਪਿਕਸ ਇਸ ਐਥਲੀਟ ਦੇ ਆਖਰੀ ਓਲੰਪਿਕਸ ਹੋ ਸਕਦੇ ਨੇ। ਹਰ ਕੋਈ ਚਾਹੁੰਦਾ ਹੈ ਕਿ ਰੀਓ 'ਚ ਫੈਲਪਸ ਨੂੰ ਗੋਲਡਨ ਫੇਅਰਵੈਲ ਮਿਲੇ।
You ready? Let's go. Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name.
Yeah. For those of you that want to know what we're all about, it's like this, y'all.
Le Clos here, who denied him the 200 fly, and Cavic, who Phelps beat by 1/100th of a second in the most astonishing race in his Olympic career.
Brazil 'ਚ ਖੇਡੇ ਜਾ ਰਹੇ ਓਲੰਪਿਕਸ 'ਚ ਹਰ ਕਿਸੇ ਦੀ ਨਜ਼ਰ ਅਮਰੀਕਾ ਦੇ ਚੈਂਪੀਅਨ ਸਵਿਮਰ ਮਾਈਕਲ ਫੈਲਪਸ ਤੇ ਟਿਕੀ ਹੋਈ ਹੈ। ਸੰਨਿਆਸ ਦਾ ਐਲਾਨ ਕਰਨ ਤੋਂ ਬਾਅਦ ਮੁੜ ਤੋਂ ਵਾਪਸੀ ਕਰ ਰਹੇ ਫੈਲਪਸ ਦੇ ਇਹ ਆਖਰੀ ਓਲੰਪਿਕਸ ਹਨ। 31 ਸਾਲ ਦੀ ਉਮਰ 'ਚ ਫੈਲਪਸ ਆਪਣਾ ਆਖਰੀ ਓਲੰਪਿਕ ਖੇਡਦੇ ਨਜ਼ਰ ਆਉਣਗੇ। ਇਸ ਵਾਰ ਫੈਲਪਸ ਤਿੰਨ ਇੰਡੀਵਿਜੂਅਲ ਇਵੈਂਟਸ 'ਚ ਪਾਰਟਿਸਿਪੇਟ ਕਰਦੇ ਵਿਖਣਗੇ। Phelps 100 metre butterfly, 200 metre butterfly ਅਤੇ 200 ਮੀਟਰ ਇੰਡੀਵਿਜੂਅਲ ਮੈਡਲੇ ਵਰਗੇ ਇਵੈਂਟਸ 'ਚ ਹਿੱਸਾ ਲੈ ਰਹੇ ਨੇ। ਇਸ ਵਾਰ ਵੀ ਅਮਰੀਕੀ ਟੀਮ ਗੋਲਡ ਮੈਡਲਸ ਦੀ ਦੌੜ 'ਚ ਪਿਛਲੇ ਦੋ ਓਲੰਪਿਕਸ ਵਾਂਗ ਫੈਲਪਸ ਤੋਂ ਹੀ ਧਮਾਕੇ ਦੀ ਆਸ ਕਰ ਰਹੀ ਹੋਵੇਗੀ। ਫੈਲਪਸ ਓਲੰਪਿਕ ਇਤਿਹਾਸ ਦੇ ਸਭ ਤੋਂ ਵੱਡੀ ਗਿਣਤੀ ਦੇ ਮੈਡਲ ਹਾਸਲ ਕਰਨ ਵਾਲੇ ਖਿਡਾਰੀ ਨੇ। ਫੈਲਪਸ ਦੇ ਨਾਮ ਓਲੰਪਿਕ ਦੇ ਕੁੱਲ 22 ਮੈਡਲ ਹਨ, ਜਿਸ 'ਚ 18 ਗੋਲਡ ਮੈਡਲ ਸ਼ਾਮਲ ਨੇ। ਹਾਲਾਂਕਿ ਇਸ ਵਾਰ ਫੈਲਪਸ ਨੂੰ ਪਹਿਲਾਂ ਜਿਹੀ ਫੁਰਤੀ 'ਚ ਸ਼ਾਇਦ ਨਾ ਵੇਖਿਆ ਜਾ ਸਕੇ। ਫੈਲਪਸ ਨੇ ਇਸ ਸਾਲ ਤੈਰਾਕੀ 'ਚ ਵਾਪਸੀ ਕਰਨ ਤੋਂ ਬਾਅਦ ਜ਼ਿਆਦਾ ਪ੍ਰਭਾਵਿਤ ਨਹੀਂ ਕੀਤਾ, ਪਰ ਫੈਲਪਸ ਨੂੰ ਉਸ ਦੇ ਵਿਰੋਧੀ ਕਮਜ਼ੋਰ ਆਂਕਣ ਦੀ ਗਲਤੀ ਨਹੀਂ ਕਰਨਗੇ। ਫੈਲਪਸ ਉਹੀ ਐਥਲੀਟ ਹੈ ਜਿਸ ਨੇ ਬੀਜਿੰਗ ਓਲੰਪਿਕਸ 'ਚ 8 ਗੋਲਡ ਮੈਡਲ ਜਿੱਤ ਕੇ ਇੱਕੋ ਓਲੰਪਿਕਸ 'ਚ ਸਭ ਤੋਂ ਵੱਧ ਗੋਲਡ ਜਿੱਤਣ ਦਾ ਇਤਿਹਾਸ ਰਚਿਆ ਸੀ। ਬਟਰਫਲਾਈ ਫੈਲਪਸ ਦਾ ਫੇਵਰੇਟ ਸਟ੍ਰੋਕ ਹੈ ਅਤੇ ਇਸ 'ਚ ਫੈਲਪਸ ਨੂੰ ਮਾਤ ਦੇਣਾ ਕਿਸੇ ਵੀ ਤੈਰਾਕ ਲਈ ਆਸਾਨ ਨਹੀਂ ਰਹੇਗਾ। ਵੇਖਣਾ ਇਹ ਹੈ ਕਿ ਫੈਲਪਸ ਦੇ ਇਹ ਫੇਅਰਵੈਲ ਓਲੰਪਿਕਸ ਇਸ ਖਿਡਾਰੀ ਲਈ ਹੋਰ ਕਿੰਨੇ ਮੈਡਲਜ਼ ਨਾਲ ਖਤਮ ਹੁੰਦੇ ਨੇ।
Final time. But he does it again, the three-peat. He said after the IM, it's a cool thing to have on the CV. Well, he's got it on there twice now.
Olympics ਦੀ ਸ਼ੁਰੂਆਤ ਤੋਂ ਪਹਿਲਾਂ ਹੀ ਇੱਕ ਮੁੱਕੇਬਾਜ਼ ਓਲੰਪਿਕਸ ਤੋਂ ਬਾਹਰ ਹੋ ਗਿਆ। ਮੋਰੋਕੋ ਦੇ ਮੁੱਕੇਬਾਜ਼ ਹਾਸਨ ਸਾਦਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕੀ ਹੈ ਪੂਰਾ ਮਾਮਲਾ, ਇਸ ਰਿਪੋਰਟ 'ਚ ਦੇਖਦੇ ਹਾਂ।
You ready? Let's go. Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Olympics ਸ਼ੁਰੂ ਹੋਣ ਤੋਂ ਪਹਿਲਾਂ ਹੀ ਖੇਡਾਂ ਨਾਲ ਵਿਵਾਦ ਜੁੜਨ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇਸ ਵਿਵਾਦ ਦਾ ਪਹਿਲਾ ਸ਼ਿਕਾਰ ਬਣਿਆ ਹੈ ਮੋਰੋਕੋ ਦਾ ਮੁੱਕੇਬਾਜ਼। ਮੋਰੋਕੋ ਦੇ ਮੁੱਕੇਬਾਜ਼ ਹਾਸਨ ਸਾਦਾ ਨੂੰ ਸ਼ੁੱਕਰਵਾਰ ਨੂੰ ਬ੍ਰਾਜ਼ੀਲੀ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਮੋਰੋਕੋ ਦੇ ਓਲੰਪਿਕ ਬਾਕਸਰ ਹਸਨ ਸਾਦਾ ਨੂੰ ਲੜਕੀਆਂ ਨਾਲ ਛੇੜਖਾਨੀ ਕਰਨ ਦੇ ਆਰੋਪ 'ਚ ਜੇਲ੍ਹ ਭੇਜ ਦਿੱਤਾ ਗਿਆ। ਹਸਨ ਸਾਦਾ ਨੂੰ ਬ੍ਰਾਜ਼ੀਲੀ ਮਹਿਲਾ ਨਾਲ ਛੇੜਛਾੜ ਕਰਨ ਦੇ ਇੱਕ ਨਹੀਂ ਸਗੋਂ ਦੋ ਮਾਮਲਿਆਂ 'ਚ ਜ਼ਿੰਮੇਦਾਰ ਮੰਨਿਆ ਜਾ ਰਿਹਾ ਹੈ। ਸਾਦਾ ਖਿਲਾਫ ਦੋ ਅਲੱਗ-ਅਲੱਗ ਮਹਿਲਾਵਾਂ ਨੇ ਸ਼ਿਕਾਇਤ ਕੀਤੀ ਹੈ। ਇਹ ਦੋਨੇ ਹੀ ਮਹਿਲਾਵਾਂ ਬ੍ਰਾਜ਼ੀਲ ਦੀਆਂ ਹਨ ਅਤੇ ਓਲੰਪਿਕ ਵਿਲੇਜ 'ਚ ਵੇਟਰੈਸ ਦੇ ਤੌਰ ਤੇ ਕੰਮ ਕਰਦੀਆਂ ਨੇ।
ਹਾਲਾਂਕਿ ਪੁਲਿਸ ਵੱਲੋਂ ਜਾਰੀ ਕੀਤੇ ਗਏ ਬਿਆਨ ਅਨੁਸਾਰ ਸਾਦਾ ਨੇ ਦੋਨੇ ਹੀ ਮਹਿਲਾਵਾਂ ਨਾਲ ਬੁੱਧਵਾਰ ਨੂੰ ਗਲਤ ਤਰੀਕੇ ਦੀ ਪੇਸ਼ਕਸ਼ ਅਤੇ ਛੇੜਖਾਨੀ ਕੀਤੀ ਸੀ। ਪੁਲਿਸ ਨੇ ਫਿਲਹਾਲ ਇਸ ਤੋਂ ਵਧੇਰੇ ਜਾਣਕਾਰੀ ਨਹੀਂ ਦਿੱਤੀ। ਪੁਲਿਸ ਨੇ ਦੱਸਿਆ ਕਿ ਸਾਦਾ ਨੂੰ ਘੱਟੋ-ਘੱਟ 15 ਦਿਨ ਜੇਲ੍ਹ 'ਚ ਰੱਖਿਆ ਜਾਏਗਾ। ਬ੍ਰਾਜ਼ੀਲ ਦੇ ਕਾਨੂੰਨ ਅਨੁਸਾਰ ਆਰੋਪੀ ਨੂੰ ਉਸ ਵੇਲੇ ਤੱਕ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਜਦ ਤੱਕ ਮਾਮਲੇ ਦੀ ਜਾਂਚ ਚੱਲ ਰਹੀ ਹੋਵੇ। ਸਾਦਾ ਨੇ ਸ਼ਨੀਵਾਰ ਨੂੰ ਮੁਕਾਬਲਾ ਖੇਡਣਾ ਸੀ। ਲਾਈਟ ਹੈਵੀਵੇਟ ਕੈਟਾਗਰੀ 'ਚ ਸਾਦਾ ਦਾ ਸ਼ਨੀਵਾਰ ਨੂੰ ਟਰਕੀ ਦੇ ਮਹਿਮਤ ਨਾਦਰ ਨਾਲ ਮੈਚ ਹੋਣਾ ਸੀ, ਪਰ ਹੁਣ ਸਾਦਾ ਓਲੰਪਿਕ ਤੋਂ ਬਾਹਰ ਹੋ ਗਿਆ। ਹਾਲਾਂਕਿ ਸਾਦਾ ਨੂੰ ਪਹਿਲਾਂ ਹੀ ਓਲੰਪਿਕ ਮੈਡਲ ਕੰਟੈਂਡਰ ਨਹੀਂ ਮੰਨਿਆ ਜਾ ਰਿਹਾ ਸੀ।
ਰੀਓ ਦੇ ਰਣ 'ਚ ਅੱਜ ਇੰਨਾ ਹੀ। ਪਲ ਪਲ ਦੇ ਅਪਡੇਟਸ ਅਤੇ ਖੇਡਾਂ ਦੇ ਮਹਾਕੁੰਭ ਨਾਲ ਜੁੜੀ ਪੂਰੀ ਜਾਣਕਾਰੀ ਦੇ ਨਾਲ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।